ਮੈਨੂੰ ਇਹ ਲੱਗਦਾ ਕਿ ਤੁਸੀਂ ਧਰਤੀ ਤੇ ਆਏ ਹੋ ਨਾ, ਤੁਹਾਨੂੰ ਸਭ ਕੁਝ Perfect ਨਹੀਂ ਮਿਲਣਾ, ਨਾ ਲੋਕ, ਨਾ ਸਿਚੁਏਸ਼ਨਸ ਔਰ ਨਾ ਹਾਲਾਤ। ਤਾਂ I think ਤੁਸੀਂ ਜਦ ਚੀਜ਼ਾਂ ਤੋਂ ਅੱਗੇ ਵਧਣਾ ਸਿੱਖ ਜਾਂਦੇ ਹੋ ਨਾ, ਤੁਸੀਂ ਆਪਣੀ ਲਾਈਫ 'ਚ ਤਾਂ ਗਰੋ ਕਰਦੇ ਹੋ, ਹੈ ਨਾ? ਤੇ ਮੈਨੂੰ ਲੱਗਦਾ ਕਿ ਇਹ ਸਭ ਨੈਗੇਟਿਵ ਚੀਜ਼ਾਂ, ਇਹ ਸਭ ਲੜਾਈ ਝਗੜੇ ਛੱਡ ਕੇ ਤੁਸੀਂ ਆਪਣੇ ਕੰਮ ਤੇ ਫੋਕਸ ਕਰੋ। ਜੇ ਤੁਸੀਂ ਆਪਣੇ ਲਈ ਵੀ ਚੰਗੇ ਹੋਗੇ ਨਾ, ਦੁਨੀਆ, ਹਰ ਬੰਦਾ ਆਪਣੇ ਲਈ ਚੰਗਾ ਹੋ ਜੇ ਤਾਂ ਵੀ ਦੁਨੀਆ ਬਹੁਤ ਸੁਧਰ ਜਾਏਗੀ।
ਵੀ ਸਤਾਉਣਾ ਨਹੀਂ ਸੀ ਸੱਜਣਾ, ਜੇ ਜ਼ਿੰਦਗੀ ਚੋਂ ਜਾਣਾ।
ਤੁਹਾਡੀ ਕਦਰ ਇਨ ਦੀ ਐਂਡ ਤੁਹਾਡੇ ਵਕਤ ਨਾਲ ਹੀ ਹੁੰਦੀ ਹੈ, ਤੁਹਾਡੇ ਟੈਲੈਂਟ ਨਾਲ ਨਹੀਂ ਹੁੰਦੀ। ਤੁਹਾਡਾ ਵਕਤ ਚੰਗਾ ਤਾਂ ਸਾਰੀ ਦੁਨੀਆ ਸਲਾਮ ਕਰਦੀ ਹੈ। ਟੈਲੈਂਟ ਤਾਂ ਉਦੋਂ ਵੀ ਇੰਨਾ ਹੀ ਸੀਗਾ ਤੁਹਾਡੇ 'ਚ। ਤੁਹਾਡੇ 'ਚ ਆਪਣੇ ਟੈਲੈਂਟ ਦਾ ਹੰਕਾਰ ਨਹੀਂ ਹੋਣਾ ਚਾਹੀਦਾ ਕਦੇ ਵੀ, ਕਿਉਂਕਿ ਮੈਂ ਆਪਣੀ ਲਾਈਫ 'ਚ ਬਹੁਤ ਸਾਰੇ ਬੰਦੇ ਦੇਖੇ ਜੋ ਬਹੁਤ ਟੈਲੈਂਟਡ ਸੀ, ਉਹਨਾਂ ਨੇ ਕੁਛ ਨਹੀਂ ਕੀਤਾ, ਸਿਰਫ ਇਸ ਕਰਕੇ ਕਿ ਉਹਨਾਂ ਨੂੰ ਨਾ ਪ੍ਰਾਊਡ ਸੀ ਆਪਣੇ ਆਪ ਤੇ ਕਿ ਹਮ ਇਹ ਨਹੀਂ ਕਰੇਂਗੇ, ਇਹ ਨਹੀਂ ਕਰੇਂਗੇ। ਔਰ ਜਿੰਨੇ ਵੀ ਲੋਕ ਆਪਣੀ ਇੰਡਸਟਰੀ 'ਚ ਅੱਜ ਗੁੱਡ ਕਰ ਰਹੇ ਨੇ ਨਾ, ਉਹ ਕਦੇ ਸੋਚ ਕੇ ਨਹੀਂ ਸੀ ਆਏ ਕਿ ਅਸੀਂ ਆਰਟਿਸਟ ਬਣਨਾ। ਉਹ ਪਤਾ ਕਿਉਂ ਕਰ ਰਹੇ ਆ? ਕਿਉਂਕਿ ਉਹ ਕੁਝ ਕਰਨਾ ਚਾਹੁੰਦੇ ਸੀ। ਉਹਨਾਂ ਨੇ ਹੰਕਾਰ ਨਹੀਂ ਕੀਤਾ ਆਪਣੇ ਟੈਲੈਂਟ ਤੇ, ਉਹਨਾਂ ਨੇ ਉਹੀ ਐਨਰਜੀ ਨਾ ਆਪਣੀ ਸਟੂਡੀਓ 'ਚ ਜਾ ਕੇ ਲਾਈ।
ਫਿਰ ਜ਼ਿੰਦਗੀ 'ਚ ਆਉਣਾ ਨਹੀਂ ਸੀ ਸੱਜਣਾ।
ਸ਼ੁਰੂ ਤੋਂ ਹੀ ਕਹਿਣਾ ਕਿ ਮੈਨੂੰ ਕੋਈ ਬਹੁਤ ਜ਼ਿਆਦਾ ਚਾਅ ਨਹੀਂ ਸੀ ਕਿ ਮੈਂ ਆਣਾ ਫਿਲਮ ਦੇ ਅੰਦਰ ਤਾਂ ਮੈਂ ਹੀਰੋ ਬਣਾ। ਮੈਨੂੰ ਸੀਗਾ ਯਾਰ ਮੈਨੂੰ ਨਾ ਕਰੈਕਟਰ ਮਿਲੇ, ਵਧੀਆ ਜਿਹਾ ਕਰੈਕਟਰ ਮਿਲੇ ਤੇ ਜਿਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂ।
ਬੂਹਾ ਬੰਦ ਕਰ ਦਿੱਤਾ ਅਸਾਂ ਦਿਲ ਦਾ, ਹੁਣ ਕਿਸੇ ਦੇ ਲਈ ਵੀ ਨਹੀਂਓ ਖੋਲਣਾ, ਕਿ ਦਿਲ ਸੀ ਖਡਾਉਣਾ ਨਹੀਂ ਸੀ ਸੱਜਣਾ, ਹਾਏ ਇੰਨਾ ਵੀ ਸਤਾਉਣਾ।
ਮੈਂ ਡਬਿੰਗ ਵੀ ਤਿੰਨ ਤਿੰਨ ਵਾਰ ਕਰਕੇ ਆਇਆ ਫਿਲਮ ਦੀ ਕਿ ਕਿਤੇ ਐਦਾਂ ਨਾ ਹੋਵੇ ਭਾਜੀ ਕਿ ਮੈਂ ਐਕਟ ਕੀਤਾ ਔਰ ਉਹਦੀ ਡਬਿੰਗ ਦੇ ਅੰਦਰ ਉਹ ਨੈਚੁਰਲ ਨਾ ਲੱਗੇ। ਤਾਂ ਮੈਂ 3 ਦਿਨ ਲਗਾਇਆ ਤਸੱਲੀ, ਜਦ ਕਿ ਮੇਰੀ ਡਬਿੰਗ ਇੱਕ ਦਿਨ ਦਾ ਕੰਮ ਸੀਗਾ। ਮੈਂ ਕਦੇ ਫਿਲਮ ਕਰਨ ਲਈ ਬਹੁਤ ਜ਼ਿਆਦਾ ਡੈਸਪਰੇਟ ਨਹੀਂ ਸੀ, ਬਟ ਮੈਨੂੰ ਸੀ ਕਿ ਜਿੱਦਣ ਵੀ ਵਾਹਿਗੁਰੂ ਮੈਨੂੰ ਦੇਵੇ ਤਾਂ ਮੈਂ ਵਧੀਆ ਟੀਮ ਨਾਲ ਕਰਨਾ ਚਾਹੁੰਦਾ। ਐਂਡ I think ਜੋ ਮੈਂ ਇਸ ਫਿਲਮ ਦੇ ਅੰਦਰ ਕੀਤਾ, ਉਹ ਸਭ ਵਧੀਆ ਲੋਕਾਂ ਨਾਲ ਕੀਤਾ। ਤੁਹਾਨੂੰ ਇੱਕ ਕਰੈਕਟਰ ਮਿਲਿਆ ਤੇ ਜੇ ਤੁਸੀਂ ਉਹਨੂੰ 100% ਨਹੀਂ ਕਰੋਗੇ ਨਾ ਆਪਣੇ ਕਿਸੇ ਕੰਮ ਨੂੰ, ਤੁਹਾਨੂੰ ਅੱਗੇ ਕੰਮ ਜਨਰੇਟ ਨਹੀਂ ਹੋਏਗਾ। ਲੋਕ ਕਹਿੰਦੇ ਕਿ ਇਸਸੇ ਲਿੰਕ ਬਣਾ ਲਓ, ਉਸਸੇ ਲਿੰਕ ਬਣਾ ਲਓ, ਕੰਮ 'ਚ। ਇਸ ਧਰਤੀ ਤੇ ਕੋਈ ਲਿੰਕ ਕਿਸੇ ਨੂੰ ਕੋਈ ਕੰਮ ਨਹੀਂ ਦਵਾਉਂਦਾ। ਇੱਥੇ ਤੁਹਾਡਾ ਕੈਲੀਬਰ ਤੁਹਾਨੂੰ ਕੰਮ ਦਵਾਉਂਦਾ, ਤੁਹਾਡੀ ਸ਼ਿੱਦਤ, ਤੁਹਾਡਾ ਹਾਰਡ ਵਰਕ ਤੁਹਾਨੂੰ ਕੰਮ ਦਵਾਉਂਦਾ। ਬਾਕੀ ਸਭ ਵਾਹਿਗੁਰੂ ਦੇ ਹੱਥ ਹੈ। ਮੈਂ ਤਾਂ ਆਪਣਾ ਬੈਸਟ ਕਰ ਸਕਦਾ ਔਰ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਕਰੈਕਟਰ ਨੂੰ ਨਿਭਾ ਸਕਾਂ। ਤੇ ਤੂੰ ਮੈਨੂੰ ਮੈਂ ਤਾਂ ਜਿੱਦਣ ਫਿਲਮ ਦਾ ਆਪਣਾ ਰੋਲ ਦੇਖ ਰਿਹਾ ਸੀ, ਮੈਨੂੰ ਲੱਗ ਰਿਹਾ ਸੀਗਾ ਕਿ ਯਾਰ ਕਿੰਨਾ ਗਲਤ ਕਰੈਕਟਰ ਹੈ ਨਾ, ਗਲਤ ਕੀਤਾ ਵੈਸੇ ਮੈਂ ਫਿਲਮ 'ਚ। ਤੇ ਇਹੀ ਚਾਹੁੰਦਾ ਕਿ ਤੁਸੀਂ ਸਭ ਕਹੋ ਤੇ ਤੁਸੀਂ ਜਾਓ ਔਰ ਤੁਸੀਂ ਮੇਰੇ ਨੈਗੇਟਿਵ ਕਰੈਕਟਰ ਨੂੰ ਦੇਖ ਕੇ ਆਓ।
ਵੀ ਨਹੀਂਓ ਖੋਲਣਾ, ਕਿ ਦਿਲ ਸੀ ਖਡਾਉਣਾ ਨਹੀਂ ਸੀ ਸੱਜਣਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ ਪਰਿੰਦਾ ਪਾਰ ਗਿਆ ਤੇ ਇਸ ਫਿਲਮ ਤੋਂ gurnazar ਕਰ ਰਹੇ ਨੇ ਡੈਬਿਊ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਔਰ ਸਭ ਨੂੰ ਸਤਿ ਸ਼੍ਰੀ ਅਕਾਲ and wishing you very happy Diwali. ਸਭ ਤੋਂ ਪਹਿਲਾਂ
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ ਮੇਰੀ ਡੈਬਿਊ ਫਿਲਮ ਹੈ ਔਰ ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਬਲੈਸਡ ਫੀਲ ਕਰ ਰਿਹਾ ਕਿ ਮੈਂ ਫਿਲਮ ਕਰ ਰਿਹਾ ਤਾਂ ਬਹੁਤ ਹੀ ਵਧੀਆ ਲੋਕਾਂ ਨਾਲ ਕਰ ਰਿਹਾ ਔਰ ਸ਼ਿਤਿਜ ਚੌਧਰੀ ਭਾਜੀ ਮੈਂ ਉਹਨਾਂ ਦੀਆਂ ਬਹੁਤ ਫਿਲਮਾਂ, ਸ਼ਾਇਦ ਜਦ ਮੈਂ ਇਸ ਇੰਡਸਟਰੀ 'ਚ ਆਇਆ ਵੀ ਨਹੀਂ ਸੀ, ਮੈਂ ਉਦੋਂ ਵੀ ਦੇਖਿਆ। ਮੈਂ ਭਾਜੀ ਨਾਲ ਗੱਲ ਸ਼ੇਅਰ ਕਰ ਰਿਹਾ ਸੀ, ਭਾਜੀ ਦੀ ਡੈਬਿਊ ਮੂਵੀ ਸੀ ਜੋ ਮੈਂ ਇਕੱਲਾ ਜਾ ਕੇ ਥੀਏਟਰ 'ਚ ਦੇਖ ਕੇ ਆਇਆ ਸੀਗਾ, ਔਰ ਉਸ ਫਿਲਮ ਦਾ ਇੱਕ ਗਾਣਾ ਸੀ ਜਿਸ 'ਚ ਮੈਂ ਰੋਇਆ ਵੀ ਸੀ।
ਓਕੇ।
ਹਰਭਜਨ ਮਾਨ ਸਰ ਦੀ ਫਿਲਮ ਸੀਗੀ ਯਾਰਾ ਉਹ ਦਿਲਦਾਰਾ, ਅਤੇ ਮੈਨੂੰ ਨਹੀਂ ਸੀ ਪਤਾ ਮੇਰੀ ਕਿਸਮਤ ਦੇ ਅੰਦਰ ਸਰ ਦੇ ਨਾਲ ਡੈਬਿਊ ਕਰਨਾ ਲਿਖਿਆ ਹੋਏਗਾ। ਅਤੇ I was talking to him and I'm very happy. Gurnam ਵੀਰਾ, ਰੂਪੀ ਜੀ, ਈਸ਼ਾ, ਸਭ ਲੋਕ ਇੰਨੇ ਪੋਜ਼ੀਟਿਵ ਹੈ ਔਰ ਸਾਰੇ ਆਪਣੇ ਕੰਮ ਨੂੰ ਲੈ ਕੇ ਇੰਨੇ ਸਿੰਸੀਅਰ ਹੈ ਨਾ। ਮੈਂ ਕਦੇ ਫਿਲਮ ਕਰਨ ਲਈ ਬਹੁਤ ਜ਼ਿਆਦਾ ਡੈਸਪਰੇਟ ਨਹੀਂ ਸੀ, ਬਟ ਮੈਨੂੰ ਸੀ ਕਿ ਜਿੱਦਣ ਵੀ ਵਾਹਿਗੁਰੂ ਮੈਨੂੰ ਦੇਵੇ ਤਾਂ ਮੈਂ ਵਧੀਆ ਟੀਮ ਨਾਲ ਕਰਨਾ ਚਾਹੁੰਦਾ।
ਜੀ
ਐਂਡ I think ਜੋ ਮੈਂ ਇਸ ਫਿਲਮ ਦੇ ਅੰਦਰ ਕੀਤਾ, ਉਹ ਸਭ ਵਧੀਆ ਲੋਕਾਂ ਨਾਲ ਕੀਤਾ, ਔਰ ਮੈਂ ਆਮ ਡੈਮ ਸ਼ੋਰ ਹਰ ਬੰਦੇ ਨੇ ਆਪਣਾ 100% ਦਿੱਤਾ।
ਬਿਲਕੁਲ।
ਅਤੇ ਤੁਹਾਡੇ ਸਭ ਤੋਂ ਇਹੀ ਰਿਕੁਐਸਟ ਹੈ ਕਿ ਤੁਸੀਂ 24 ਤਰੀਕ ਨੂੰ ਫਿਲਮ ਜ਼ਰੂਰ ਦੇਖ ਕੇ ਆਇਓ।
ਆਮ ਸ਼ੋਰ ਜਿੰਨਾ ਹੁਣ ਤੱਕ ਤੁਹਾਡੇ ਗਾਣੇ ਨੂੰ ਪਸੰਦ ਕੀਤਾ ਹੈ, ਮੂਵੀ ਨੂੰ, ਤੁਹਾਡੀ ਐਕਟਿੰਗ ਨੂੰ ਓਨਾ ਹੀ ਜ਼ਿਆਦਾ ਪਸੰਦ ਕਰਨ। ਤੁਸੀਂ ਵੀ ਜਿੱਦਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਵਿਲਨ ਹੈ, ਨੈਗੇਟਿਵ ਰੋਲ ਹੈ, ਕਮੈਂਟਸ ਦੇ ਵਿੱਚ ਵੀ ਆ ਰਿਹਾ ਕਿ ਇੰਡਸਟਰੀ ਨੂੰ ਇੱਕ ਨਵਾਂ ਵਿਲਨ ਮਿਲ ਗਿਆ, ਤੇ ਕੀ ਕਹਿਣਾ ਚਾਹੁੰਦੇ ਜਦੋਂ ਇਹੋ ਜਿਹੇ ਕੰਪਲੀਮੈਂਟ ਮਿਲਣ ਲੱਗ ਜਾਂਦੇ ਆ? ਕਿ ਆਪਾਂ ਕੰਪਲੀਮੈਂਟ ਇਹ ਕਹਾਂਗੇ ਜਦ ਕੋਈ ਇੱਕ ਫੈਨ ਉਸ ਚੀਜ਼ ਨਾਲ ਇੰਨਾ ਕਨੈਕਟ ਕਰ ਪਾ ਰਿਹਾ ਕਿ ਉਹ ਵੀ ਤੁਹਾਨੂੰ ਇੱਕ ਵਿਲਨ ਦੀ ਨਜ਼ਰ ਦੇ ਨਾਲ ਉਸ ਮੂਵੀ ਦੇ ਵਿੱਚ ਦੇਖ ਰਿਹਾ।
ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸ਼ਕਲੋਂ ਵਿਲਨ ਵਰਗੇ ਲੱਗਦੇ ਹੋ ਤੁਸੀਂ ਤਾਂ ਹੀ ਵਿਲਨ ਹੁੰਦੇ ਹੋ। ਬਹੁਤ ਸਾਰੇ ਲੋਕ ਇਸ ਧਰਤੀ 'ਤੇ ਜੋ ਦੇਖਣ ਨੂੰ ਮਾੜੇ ਨਹੀਂ ਲੱਗਦੇ ਪਰ ਅੰਦਰੋਂ ਮਾੜੇ ਹੁੰਦੇ ਨੇ, ਹੈ ਨਾ, ਕਿ ਜਿਨ੍ਹਾਂ ਨੂੰ ਤੁਸੀਂ ਰੀਡ ਨਹੀਂ ਕਰ ਪਾਉਂਦੇ, ਚੰਗੇ ਬਣ ਕੇ ਦੱਸਦੇ ਆ ਤੁਹਾਨੂੰ।
ਹੂੰ ਹੂੰ ਹੂੰ
ਅਤੇ ਹੋ ਸਕਦਾ ਕਿ ਅੱਗੇ ਤੋਂ ਇਹੋ ਜਿਹੇ ਕਰੈਕਟਰ ਮਿਲ ਜਾਇਆ ਕਰਨ ਮੈਨੂੰ, but I am very excited. ਮੈਂ ਸ਼ੁਰੂ ਤੋਂ ਹੀ ਕਹਿੰਦਾ ਕਿ ਮੈਨੂੰ ਕੋਈ ਬਹੁਤ ਜ਼ਿਆਦਾ ਚਾਅ ਨਹੀਂ ਸੀ ਕਿ ਮੈਂ ਆਉਣਾ ਫਿਲਮ ਦੇ ਅੰਦਰ ਤਾਂ ਮੈਂ ਹੀਰੋ ਬਣਾ।
ਹੂੰ
ਮੈਨੂੰ ਸੀਗਾ ਯਾਰ ਮੈਨੂੰ ਨਾ ਕਰੈਕਟਰ ਮਿਲੇ, ਵਧੀਆ ਜਿਹਾ ਕਰੈਕਟਰ ਮਿਲੇ ਅਤੇ ਜਿਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂ। ਔਰ this character is totally opposite to my ਜੋ ਮੈਂ ਰੀਅਲ ਲਾਈਫ 'ਚ ਹੈਗਾ, ਹੈ ਨਾ, ਕਿ ਪਰ ਉਹ ਚੀਜ਼ ਦਿਖਾਣੀ ਸਕਰੀਨ 'ਤੇ ਉਹੀ ਆਰਟ ਹੈ, ਅਤੇ ਮੈਂ ਉਹਦੇ ਲਈ ਪੂਰੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਡਬਿੰਗ ਵੀ ਤਿੰਨ ਤਿੰਨ ਵਾਰ ਕਰਕੇ ਆਇਆ ਫਿਲਮ ਦੀ, ਕਿ ਕਿਤੇ ਇੱਦਾਂ ਨਾ ਹੋਵੇ ਭਾਜੀ ਕਿ ਮੈਂ ਐਕਟ ਕੀਤਾ ਔਰ ਉਹਦੀ ਡਬਿੰਗ ਦੇ ਅੰਦਰ ਉਹ ਨੈਚੁਰਲ ਨਾ ਲੱਗੇ।
ਓਕੇ। ਹੂੰ ਹੂੰ।
ਤਾਂ ਮੈਂ 3 ਦਿਨ ਲਗਾਇਆ ਤਸੱਲੀ, ਜਦ ਕਿ ਮੇਰੀ ਡਬਿੰਗ ਇੱਕ ਦਿਨ ਦਾ ਕੰਮ ਸੀਗਾ। ਅਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਔਰ ਮੇਰੇ ਇਕੱਲੇ ਦੀ ਕਿਆ ਪੂਰੀ ਕੋਸ਼ਿਸ਼, ਗੁਰਨਾਮ ਭਾਈ ਨੇ ਆਪਣੇ ਆਪ ਨੂੰ ਇੰਨਾ ਡਿਫਰੈਂਟ ਦਿਖਾਇਆ, ਇੰਨੀ ਮਿਹਨਤ ਕੀਤੀ ਹੈ। ਇੱਕ ਪਿੰਡ ਦਾ ਮੁੰਡਾ ਕਿੱਥੇ ਜਾ ਕੇ ਕੀ ਕੀ ਸਟਰਗਲ ਕਰਦਾ ਹੈ ਨਾ। ਮੈਨੂੰ ਲੱਗਦਾ ਕਿ ਜੋ ਵੀ ਬੰਦਾ ਸਾਡੀ ਇੰਡਸਟਰੀ 'ਚ ਆਉਣਾ ਚਾਹੁੰਦਾ ਨਾ, ਉਹ ਇੱਕ ਇੱਕ ਸੀਨ ਨਾਲ ਰਿਲੇਟ ਕਰੇਗਾ ਆਪਣੇ ਆਪ ਨੂੰ ਫਿਲਮ ਦੇ।
ਬਿਲਕੁਲ। ਜਦੋਂ ਟ੍ਰੇਲਰ ਆਇਆ ਨਾ ਤੇ ਸਾਰੇ ਬਹੁਤ ਜ਼ਿਆਦਾ ਹੈਰਾਨ ਵੀ ਹੋਏ ਤੇ ਖੁਸ਼ ਵੀ ਹੋਏ। ਪੋਸਟਰ 'ਚ ਹੀ ਪਹਿਲਾਂ ਤਾਂ ਰਿਵੀਲ ਹੋ ਗਿਆ ਸੀ, ਹਨਾ, ਤੇ ਜਦ ਟ੍ਰੇਲਰ ਦੇਖ ਲਿਆ ਤੇ ਫੈਨਸ ਹੋਰ ਜ਼ਿਆਦਾ ਹੁਣ ਉਮੀਦਾਂ ਲਗਾ ਲਈਆਂ ਉਹਨਾਂ ਨੇ ਕਿ ਫਟਾਫਟ ਸਾਨੂੰ ਵੇਟ ਨਹੀਂ ਹੋ ਰਿਹਾ ਕਿ ਫਟਾਫਟ ਮੂਵੀ ਆਏ।
ਹੂੰ ਹੂੰ
ਇਹਦੇ ਲਈ ਤੁਸੀਂ ਵੀ ਬਹੁਤ ਜ਼ਿਆਦਾ ਮੈਂਟਲੀ ਤੇ ਫਿਜ਼ੀਕਲੀ ਜ਼ਰੂਰ ਪ੍ਰਿਪੇਅਰ ਹੋਏ ਹੋਵੋਗੇ, ਆਮ ਸ਼ੋਰ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਬੰਦੇ ਨੇ ਐਕਟ ਕਰ ਲਿਆ, ਆਹ ਡਾਇਲੋਗ ਦੱਸ ਤੇ ਉਹ ਬੋਲਤਾ ਹੋ ਗਿਆ, ਲੇਕਿਨ ਜੋ ਬੰਦੇ ਨੂੰ ਫਿਜ਼ੀਕਲੀ ਖੁਦ ਦੇ ਵਿੱਚ ਚੇਂਜਸ ਲੈ ਕੇ ਆਉਣੇ ਪੈਂਦੇ ਆ, ਆਪਣੇ 'ਤੇ ਵਰਕ ਕਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ, ਮੈਂਟਲੀ ਬਹੁਤ ਜ਼ਿਆਦਾ ਬੰਦਾ ਸਟੇਬਲ ਹੋਣਾ ਚਾਹੀਦਾ।
ਹੂੰ
ਇਹਨਾਂ ਸਾਰੀ ਚੀਜ਼ਾਂ 'ਤੇ ਤੁਸੀਂ ਕਿੱਦਾਂ ਕੰਮ ਕੀਤਾ, ਕਿੱਦਾਂ ਖੁਦ ਨੂੰ ਪ੍ਰਿਪੇਅਰ ਕੀਤਾ ਇਹਨਾਂ ਸਾਰੀ ਚੀਜ਼ਾਂ ਦੇ ਲਈ?
ਮੈਂ ਨਾ ਬਹੁਤ ਜ਼ਿਆਦਾ ਤੁਸੀਂ ਕਹੋ ਕਿ ਮੈਨੂੰ ਇੱਕ ਚੀਜ਼ ਚੰਗੀ ਲੱਗਦੀ ਹੈ, ਜੇ ਤੁਸੀਂ ਜਦ ਕੋਈ ਕੰਮ ਕਰ ਰਹੇ ਹੋ ਨਾ, ਤੁਹਾਡੀ 100% ਡੈਡੀਕੇਸ਼ਨ ਚਾਹੀਦੀ ਉੱਥੇ। ਮਤਲਬ ਫੋਰ ਐਗਜ਼ਾਮਪਲ, ਜੇ ਮੈਂ ਕੋਈ ਹੋਰ ਵੀ ਕੰਮ ਕਰ ਰਿਹਾ ਹੋਊਂਗਾ ਨਾ, ਜਾਂ ਫਿਰ ਮੈਂ ਸਟੇਜ 'ਤੇ ਹੁੰਦਾ ਜਦ ਸ਼ੋਅ ਕਰਨ ਜਾਂਦਾ, ਤੇ ਮੈਨੂੰ ਇੱਦਾਂ ਹੁੰਦਾ ਕਿ ਯਾਰ 2 ਘੰਟੇ ਜਿਹੜੇ ਮੈਨੂੰ ਸੁਣਨ ਆਏ ਨੇ ਨਾ, ਇਹਨਾਂ ਨੂੰ ਮੈਂ ਆਪਣਾ ਲੱਗਾ।
ਬਿਲਕੁਲ।
ਅਤੇ ਮਤਲਬ ਮੈਂ ਆਪਣਾ ਐਸਾ ਇੰਨਾ, ਕਿਉਂਕਿ ਮੇਰੇ ਜਦ ਗਾਣੇ ਨਹੀਂ ਸੀ ਆਏ ਤਾਂ ਉਦੋਂ ਤੋਂ ਸ਼ੋਜ਼ ਕਰਦਾ ਮੈਂ, ਅਤੇ ਉਹ ਸ਼ੋਜ਼ ਮੈਨੂੰ ਸ਼ਾਇਦ ਇਸੇ ਕਰਕੇ ਮਿਲੇ ਕਿ ਸਭ ਨੂੰ ਲੱਗਦਾ ਸੀ ਨਹੀਂ ਕਿ ਨਹੀਂ ਇਹਨੇ ਵਧੀਆ ਕੰਮ ਕੀਤਾ, ਹਾਂ ਅਗਰ ਸ਼ੋਅ ਕਰਵਾਉਣਾ ਤਾਂ gurnazar ਸੇ ਕਰਵਾ ਲਓ।
ਬਿਲਕੁਲ।
ਅਤੇ ਸੇਮ ਮੂਵੀ ਦੇ ਅੰਦਰ ਆ, ਹੈ ਨਾ, ਤੁਹਾਨੂੰ ਇੱਕ ਕਰੈਕਟਰ ਮਿਲਿਆ ਅਤੇ ਜੇ ਤੁਸੀਂ ਉਹਨੂੰ 100% ਨਹੀਂ ਕਰੋਗੇ ਨਾ ਆਪਣੇ ਕਿਸੇ ਕੰਮ ਨੂੰ, ਤੁਹਾਨੂੰ ਅੱਗੇ ਕੰਮ ਜਨਰੇਟ ਨਹੀਂ ਹੋਏਗਾ।
ਬਿਲਕੁਲ।
ਲੋਕ ਕਹਿੰਦੇ ਕਿ ਇਸਸੇ ਲਿੰਕ ਬਣਾ ਲਓ, ਉਸਸੇ ਲਿੰਕ ਬਣਾ ਲਓ, ਕੰਮ 'ਚ। ਇਸ ਧਰਤੀ 'ਤੇ ਕੋਈ ਲਿੰਕ ਕਿਸੇ ਨੂੰ ਕੋਈ ਕੰਮ ਨਹੀਂ ਦਵਾਉਂਦਾ। ਇੱਥੇ ਤੁਹਾਡਾ ਕੈਲੀਵਰ ਤੁਹਾਨੂੰ ਕੰਮ ਦਵਾਉਂਦਾ, ਤੁਹਾਡੀ ਸ਼ਿੱਦਤ, ਤੁਹਾਡਾ ਹਾਰਡ ਵਰਕ ਤੁਹਾਨੂੰ ਕੰਮ ਦਵਾਉਂਦਾ। ਬਾਕੀ ਸਭ ਵਾਹਿਗੁਰੂ ਦੇ ਹੱਥ ਹੈ। ਮੈਂ ਤਾਂ ਆਪਣਾ ਬੈਸਟ ਕਰ ਸਕਦਾ ਔਰ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਕਰੈਕਟਰ ਨੂੰ ਨਿਭਾ ਸਕਾਂ। ਅਤੇ ਤੂੰ ਮੈਨੂੰ, ਮੈਂ ਤਾਂ ਜਿੱਦਣ ਫਿਲਮ ਦਾ ਆਪਣਾ ਰੋਲ ਦੇਖ ਰਿਹਾ ਸੀ, ਮੈਨੂੰ ਲੱਗ ਰਿਹਾ ਸੀਗਾ ਕਿ ਯਾਰ ਕਿੰਨਾ ਗਲਤ ਕਰੈਕਟਰ ਹੈ ਨਾ, ਗਲਤ ਕੀਤਾ ਵੈਸੇ ਮੈਂ ਫਿਲਮ 'ਚ। ਅਤੇ ਇਹੀ ਚਾਹੁੰਦਾ ਕਿ ਤੁਸੀਂ ਸਭ ਕਹੋ ਅਤੇ ਤੁਸੀਂ ਜਾਓ ਔਰ ਤੁਸੀਂ ਮੇਰੇ ਨੈਗੇਟਿਵ ਕਰੈਕਟਰ ਨੂੰ ਦੇਖ ਕੇ ਆਓ।
ਆਮ ਸ਼ੋਰ ਉਹਦੇ ਪਿੱਛੇ ਵੀ ਕੁਝ ਪੋਜ਼ਿਟਿਵ ਹੀ ਰਿਜ਼ਲਟ ਹੋਏਗਾ।
ਹਾਂ, ਰਿਜ਼ਲਟ ਪੋਜ਼ੀਟਿਵ ਚਾਹੀਦਾ ਸਾਨੂੰ, ਪਰ ਤੁਸੀਂ ਪਲੀਜ਼ ਜ਼ਰੂਰ ਜਾਇਓ ਆਪਣੀ ਫੈਮਿਲੀ ਦੇ ਨਾਲ, ਕਿਉਂਕਿ ਬਹੁਤ ਡਿਫਰੈਂਟ ਫਿਲਮ ਹੈ, ਹੈ ਨਾ। ਮੈਂ ਤਾਂ ਨਹੀਂ ਇੰਨੇ ਸਾਲਾਂ ਤੋਂ ਮੈਂ ਫਿਲਮਾਂ ਦੇਖ ਰਿਹਾ, ਇਸ ਕੰਸੈਪਟ ਦੇ ਉੱਤੇ ਪੰਜਾਬ ਦੀ ਕੋਈ ਫਿਲਮ ਨਹੀਂ ਗਈ।
ਫਸਟ ਡੇ ਤੇ ਫਸਟ ਸ਼ੂਟ ਜਿਹੜਾ ਸ਼ਾਟ ਹੋਇਆ ਸੀ, ਉਹ ਕੀ ਸੀਗਾ, ਕੀ ਫੀਲਿੰਗ ਸੀ ਉਹ, ਹੁਣ ਜਦੋਂ ਯਾਦ ਕਰਦੇ ਹੋ ਤੇ ਕੀ ਸੋਚਦੇ ਹੋ?
ਯੈਸ, ਪਰ ਉਹ ਬੜੀ ਘਮੰਡੀ ਜੀ ਇੱਕ ਸਿਚੁਏਸ਼ਨ ਸੀਗੀ ਜਿੱਥੇ ਮੈਂ ਬੜਾ ਰੂਡ ਬਿਹੇਵ ਕਰਨਾ ਸੀ ਕਿਸੇ ਬੰਦੇ ਨਾਲ, ਔਰ ਮੇਰੇ ਲਈ ਉਹ ਉੱਦਾਂ ਹੀ ਇੰਪੋਸੀਬਲ ਨਹੀਂ, ਕਿਉਂਕਿ ਮੈਂ ਰੀਅਲ ਲਾਈਫ 'ਚ ਨਹੀਂ ਕਰਦਾ। ਬਟ ਹਾਂ, ਉਸ ਦਿਨ ਕਰ ਲਿਆ ਤਾਂ ਫਿਰ ਮੈਂ ਸਕਰੀਨ 'ਤੇ ਜਾ ਕੇ ਦੇਖਿਆ, ਮੈਂ ਕਿਹਾ ਹਾਂ ਗਲਤ ਲੱਗ ਰਿਹਾ ਮੈਂ, ਠੀਕ ਹੈ ਹੁਣ ਠੀਕ ਹੈ।
ਹੁਣ ਠੀਕ ਹੈ। ਕੋਈ ਡਾਇਲੋਗ ਹੈ ਮੂਵੀ ਦਾ ਜੋ ਤੁਹਾਡਾ ਫੇਵਰੇਟ ਹੋਏ?
ਡਾਇਲੋਗ ਤਾਂ ਬਹੁਤ ਸਾਰੇ ਹੈ, ਬਟ ਫਿਲਮ ਦੇ ਅੰਦਰ ਮੈਂ ਮਾਫੀ ਦਿੱਤੀ ਹੈ ਬਾਈ ਨੂੰ, ਅਤੇ ਉਹ ਬੇਟਾ ਮੈਂ ਉਹ ਕਹਿੰਦੇ ਯਾਰ ਕਿਉਂ ਵੀ ਤੂੰ ਮੇਰੇ ਨਾਲ ਇੱਦਾਂ ਕਿਉਂ ਕੀਤਾ? ਮੈਂ ਕਿਹਾ ਕਿਉਂਕਿ ਤੂੰ ਬੇਵਕੂਫ ਹੈ, ਵੀ ਜੇ ਤੂੰ ਥੋੜ੍ਹੀ ਦੇਰ ਹੋਰ ਨਾ ਆਉਂਦਾ, ਮੈਂ ਤੈਨੂੰ 3-4 ਵਾਰ ਹੋਰ ਮਾਫ ਕਰਨਾ ਸੀ। I love that line, I know ਕਿ ਉਹ ਕਲਿੱਕ ਹੋਏਗੀ, ਐਂਡ ਉਹ ਤੁਹਾਨੂੰ ਤਾਂ ਹੀ ਪਤਾ ਲੱਗਣੀ ਜਦ ਤੁਸੀਂ ਫਿਲਮ ਜਾ ਕੇ ਦੇਖ ਕੇ ਆਓਗੇ।
ਫਿਲਮ ਦੇਖੋਗੇ ਜੀ, ਉਹ ਲਾਈਨ ਮੈਨੂੰ ਲੱਗਦਾ ਤਾਂ ਹੀ ਬੰਦਾ ਕਨੈਕਟ ਕਰ ਪਾਏਗਾ।
ਯੈਸ,
ਅੱਛਾ, ਰੀਅਲ ਲਾਈਫ ਦੇ ਵਿੱਚ ਮਾਫ ਕਰਨਾ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜ਼ਿਆਦਾ ਈਜ਼ੀ ਹੈ ਕਿਸੇ ਇਨਸਾਨ ਨੂੰ? ਕਿਉਂਕਿ ਅਸੀਂ ਕਹਿ ਤਾਂ ਦਿੰਦੇ ਕਿ ਚੱਲ ਛੱਡ ਇਹ ਗੱਲ, ਅਗਰ ਕੋਈ ਵੀ ਸਾਨੂੰ ਡਿਚ ਕਰਦਾ, ਧੋਖਾ ਦਿੰਦਾ, XYZ ਕੋਈ ਵੀ ਗੱਲ ਹੁੰਦੀ ਹੈ, ਲੇਕਿਨ ਦਿਲ ਤੋਂ ਮਾਫ ਕਰਨਾ ਕਿੰਨਾ ਕੁ ਔਖਾ ਹੋ ਜਾਂਦਾ ਉਸ ਚੀਜ਼ ਨੂੰ ਭੁੱਲਣਾ?
ਮੈਨੂੰ ਇਹ ਲੱਗਦਾ ਕਿ ਤੁਸੀਂ ਧਰਤੀ 'ਤੇ ਆਏ ਹੋ ਨਾ, ਤੁਹਾਨੂੰ ਸਭ ਕੁਝ Perfect ਨਹੀਂ ਮਿਲਣਾ, ਨਾ ਲੋਕ, ਨਾ ਸਿਚੁਏਸ਼ਨਸ ਔਰ ਨਾ ਹਾਲਾਤ। ਤਾਂ I think ਤੁਸੀਂ ਜਦ ਚੀਜ਼ਾਂ ਤੋਂ ਅੱਗੇ ਵਧਣਾ ਸਿੱਖ ਜਾਂਦੇ ਹੋ ਨਾ, ਤੁਸੀਂ ਆਪਣੀ ਲਾਈਫ 'ਚ ਤਾਂ ਗਰੋ ਕਰਦੇ ਹੋ, ਹੈ ਨਾ। ਅਤੇ ਮੈਨੂੰ ਲੱਗਦਾ ਕਿ ਇਹ ਸਭ ਨੈਗੇਟਿਵ ਚੀਜ਼ਾਂ, ਇਹ ਸਭ ਲੜਾਈ ਝਗੜੇ ਛੱਡ ਕੇ ਤੁਸੀਂ ਆਪਣੇ ਕੰਮ 'ਤੇ ਫੋਕਸ ਕਰੋ। ਜੇ ਤੁਸੀਂ ਆਪਣੇ ਲਈ ਵੀ ਚੰਗੇ ਹੋ ਗਏ ਨਾ, ਦੁਨੀਆ, ਹਰ ਬੰਦਾ ਆਪਣੇ ਲਈ ਚੰਗਾ ਹੋ ਜੇ ਤਾਂ ਵੀ ਦੁਨੀਆ ਬਹੁਤ ਸੁਧਰ ਜਾਏਗੀ।
ਬਿਲਕੁਲ
ਅਤੇ ਆਪਾਂ ਆਪਣੇ ਪਰਿਵਾਰ ਨੂੰ ਦੇਖੀਏ, ਆਪਾਂ ਆਪਣੇ ਕੰਮ ਨੂੰ ਦੇਖੀਏ, ਲੜਾਈਆਂ ਝਗੜਿਆਂ ਨੂੰ ਔਰ ਨੈਗੇਟਿਵਿਟੀ ਨੂੰ ਲਾਗੇ ਹੀ ਨਾ ਲੱਗਣ ਦਿਓ।
ਜੀ।
ਟ੍ਰੇਲਰ ਤੋਂ ਤਾਂ ਇਹ ਸਾਫ਼ ਜ਼ਾਹਿਰ ਹੁੰਦਾ ਸਿੰਗਰਸ ਦੀ ਸਟੋਰੀ ਹੈ, ਤੇ ਉਹ ਰੀਅਲ ਦੇ ਵਿੱਚ ਵੀ ਤੁਸੀਂ ਸਿੰਗਰ, ਉਸ ਚੀਜ਼ ਨੂੰ ਕਿੰਨਾ ਕੁ ਜ਼ਿਆਦਾ ਸੈੱਟ ਤੇ ਇੰਜੋਏ ਕੀਤਾ ਜਾਂ ਆਪਣੇ ਰੀਅਲ ਲਾਈਫ ਨਾਲ ਕਿੰਨਾ ਕੁ ਰਿਲੇਟ ਕੀਤਾ?
ਮੈਂ ਇਸ ਕਰਕੇ ਨਹੀਂ ਕਿ ਮੈਂ ਫਿਲਮ ਕੀਤੀ ਹੈ, ਬਟ ਮੈਨੂੰ ਇੰਨਾ ਪਤਾ ਕਿ ਜਿਹੜਾ ਜਿਹੜਾ ਬੰਦਾ ਆਰਟ ਆਪਣੀ ਲਾਈਫ ਦੇ ਅੰਦਰ ਆਰਟ ਨਾਲ ਜੁੜਿਆ ਹੋਇਆ ਔਰ ਆਰਟਿਸਟ ਬਣਨਾ ਚਾਹੁੰਦਾ ਨਾ, ਉਹਦੇ ਸਭ ਪ੍ਰੋਸੈਸਸ ਤੁਹਾਨੂੰ ਇਸ ਫਿਲਮ ਦੇ ਅੰਦਰ ਦਿਖਣਗੇ। ਤੁਹਾਨੂੰ ਲੱਗੇਗਾ ਕਿ ਨਹੀਂ ਯਾਰ, ਇਹ ਹੁੰਦਾ ਹੋਣਾ ਲੋਕਾਂ ਨਾਲ, ਔਰ ਇਹ ਹੁੰਦਾ ਏ। ਮੈਂ ਆਪ ਐਕਸਪੀਰੀਅੰਸ ਕੀਤਾ ਕਿ ਜਦ ਤੁਹਾਡੀ ਕਦਰ ਇਨ ਦੀ ਐਂਡ ਤੁਹਾਡੇ ਵਕਤ ਨਾਲ ਹੀ ਹੁੰਦੀ ਹੈ, ਤੁਹਾਡੇ ਟੈਲੈਂਟ ਨਾਲ ਨਹੀਂ ਹੁੰਦੀ। ਤੁਹਾਡਾ ਵਕਤ ਚੰਗਾ ਤਾਂ ਸਾਰੀ ਦੁਨੀਆ ਸਲਾਮ ਕਰਦੀ ਹੈ। ਟੈਲੈਂਟ ਤਾਂ ਉਦੋਂ ਵੀ ਇੰਨਾ ਹੀ ਸੀਗਾ ਤੁਹਾਡੇ 'ਚ, ਬਟ ਠੀਕ ਹੈ, आपको बाकी सब चीज़ें फिल्म में देख के आना आप।
ਜੀ ਬਿਲਕੁਲ, ਉਹ ਤਾਂ ਸਾਰੇ ਦੇਖਣਗੇ ਤਾਂ ਆਮ ਸ਼ੋਰ ਤਾਰੀਫ ਵੀ ਬਹੁਤ ਜ਼ਿਆਦਾ ਕਰਨਗੇ। ਜ਼ਿੰਦਗੀ ਦੇ ਵਿੱਚ ਨਾ ਹਰ ਕਿਸੇ ਦੀ ਬਹੁਤ ਜ਼ਿਆਦਾ ਸਟਰਗਲਿੰਗ ਹੁੰਦੀ, ਚਾਹੇ ਕੋਈ ਬੰਦਾ ਥੋੜ੍ਹੀ ਸਟਰਗਲ ਕਰਦਾ, ਕੋਈ ਜ਼ਿਆਦਾ ਕਰਦਾ। ਹੁਣ ਆਪਣੀ ਇੰਡਸਟਰੀ 'ਚ ਬਹੁਤ ਸਾਰੇ ਐਸੇ ਆਰਟਿਸਟ ਹੈ ਜੋ ਕਦੀ ਇਹ ਸੋਚ ਕੇ ਨਹੀਂ ਆਏ ਹੁੰਦੇ ਸੀ ਸਿੰਗਰ ਜਾਂ ਐਕਟਰ ਹੀ ਬਣਨਾ ਹੈ। ਉਹਨਾਂ ਦਾ ਪ੍ਰੋਫੈਸ਼ਨ ਕੋਈ ਹੋਰ ਹੁੰਦਾ, ਲੇਕਿਨ ਉਹ ਆਪਣੇ ਪੈਸ਼ਨ ਨੂੰ ਫੋਲੋ ਕਰਦੇ ਕਰਦੇ ਇਸ ਇੰਡਸਟਰੀ 'ਚ ਆ ਗਏ। ਤੁਸੀਂ ਵੀ ਉਹਨਾਂ ਵਿੱਚੋਂ ਇੱਕ ਪਲੇਅਰ ਤੋਂ ਸਿੰਗਰ ਬਣ ਗਏ। ਮੈਂ ਉਹ ਜਰਨੀ ਤੁਹਾਡੀ ਮਤਲਬ ਥੋੜ੍ਹੀ ਵਨ ਲਾਈਨ ਦੇ ਵਿੱਚ ਜਾਣਨਾ ਚਾਹੁੰਦੀ ਹਾਂ, ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਤੁਸੀਂ ਇੱਕਦਮ ਤੋਂ ਇਸ ਲਾਈਨ 'ਚ ਆਏ ਤੇ ਹੁਣ ਹੌਲੀ ਹੌਲੀ ਐਕਟਿੰਗ ਦੇ ਵਿੱਚ ਆ ਰਹੇ ਹੋ?
ਇਨ ਵੈਰੀ ਸ਼ਾਰਟ ਵਰਡਸ, ਤੁਹਾਡੀ ਐਨਰਜੀ ਵਰਕ ਕਰਦੀ ਹੈ। ਤੁਹਾਡੇ 'ਚ ਆਪਣੇ ਟੈਲੈਂਟ ਦਾ ਹੰਕਾਰ ਨਹੀਂ ਹੋਣਾ ਚਾਹੀਦਾ ਕਦੇ ਵੀ, ਕਿਉਂਕਿ ਮੈਂ ਆਪਣੀ ਲਾਈਫ 'ਚ ਬਹੁਤ ਸਾਰੇ ਬੰਦੇ ਦੇਖੇ ਜੋ ਬਹੁਤ ਟੈਲੈਂਟਡ ਸੀ, ਉਹਨਾਂ ਨੇ ਕੁਛ ਨਹੀਂ ਕੀਤਾ, ਸਿਰਫ ਇਸ ਕਰਕੇ ਕਿ ਉਹਨਾਂ ਨੂੰ ਨਾ ਪ੍ਰਾਊਡ ਸੀ ਆਪਣੇ ਆਪ 'ਤੇ ਕਿ ਹਮ ਇਹ ਨਹੀਂ ਕਰੇਂਗੇ, ਇਹ ਨਹੀਂ ਕਰੇਂਗੇ। ਔਰ ਜਿੰਨੇ ਵੀ ਲੋਕ ਆਪਣੀ ਇੰਡਸਟਰੀ 'ਚ ਅੱਜ ਗੁੱਡ ਕਰ ਰਹੇ ਨੇ ਨਾ, ਉਹ ਕਦੇ ਸੋਚ ਕੇ ਨਹੀਂ ਸੀ ਆਏ ਕਿ ਅਸੀਂ ਆਰਟਿਸਟ ਬਣਨਾ। ਉਹ ਪਤਾ ਕਿਉਂ ਕਰ ਰਹੇ ਆ? ਕਿਉਂਕਿ ਉਹ ਕੁਝ ਕਰਨਾ ਚਾਹੁੰਦੇ ਸੀ। ਉਹਨਾਂ ਨੇ ਹੰਕਾਰ ਨਹੀਂ ਕੀਤਾ ਆਪਣੇ ਟੈਲੈਂਟ 'ਤੇ, ਉਹਨਾਂ ਨੇ ਉਹੀ ਐਨਰਜੀ ਨਾ ਆਪਣੀ ਸਟੂਡੀਓਜ਼ 'ਚ ਜਾ ਕੇ ਲਾਈ। ਹੁਣ ਇੱਕ ਸਿੱਖਿਆ ਹੋਇਆ ਬੰਦਾ ਗਾਣਾ ਹੀ ਨਾ ਗਾਵੇ ਕਿ ਯਾਰ ਇਹ ਮੈਂ ਐਸਾ ਗਾਣਾ ਨਹੀਂ ਗਾਊਂਗਾ, ਔਰ ਇੱਕ ਬੰਦਾ ਹੁੰਦਾ ਕਿ ਕੁਝ ਕਰਨਾ ਚਾਹੁੰਦਾ ਹੁੰਦਾ, ਉਹ ਸਭ ਗਾਣੇ ਗਾਉਂਦਾ, ਤੇ ਉਹ ਨਹੀਂ ਪਤਾ ਕਿ ਉਹਨਾਂ ਕਿਹੜੇ ਗਾਣਿਆਂ 'ਚ ਉਹਦੀ ਕਿਸਮਤ ਕਿਹੜੇ ਗਾਣੇ ਨਾਲ ਚੱਲ ਜਾਣੀ ਹੈ। ਤਾਂ I think ਕਿ ਜਦ ਤੁਸੀਂ ਰਾਈਟ ਸਾਈਡ ਆਪਣੀ ਐਨਰਜੀ ਲਾਉਂਦੇ ਹੋ ਨਾ, ਬਿਨਾਂ ਕਿਸੇ ਪ੍ਰਾਊਡੀ ਫੀਲਿੰਗ ਤੋਂ, ਤਾਂ ਉਹ ਕੰਮ ਕਰਦੀ ਹੈ ਤੁਹਾਡੀ ਲਾਈਫ 'ਚ।
ਤੇ ਉਹ ਰਿਜ਼ਲਟ ਅੱਜ ਸਭ ਦੇ ਸਾਹਮਣੇ ਵੀ ਹੈ, ਹਨਾ?
ਯੈਸ, ਉਹ ਸਭ ਬਾਕੀ ਦੇਖੋ, ਇਨ ਦੀ ਐਂਡ ਤਾਂ ਸਭ ਕੁਝ ਵਾਹਿਗੁਰੂ ਮਾਲਕ ਦੇ ਹੱਥ ਹੈ ਜੀ। ਉਹਨਾਂ ਨੇ ਸਿੱਧੀਆਂ ਪਾਣੀਆਂ ਤਾਂ ਸਿੱਧੀਆਂ ਪੈਣਗੀਆਂ, ਜੇ ਉਹ ਨਹੀਂ ਚਾਹੁੰਦੇ ਤਾਂ ਫਿਰ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ।
ਬਿਲਕੁਲ, ਹਰ ਕਿਸੇ ਦੀ ਜ਼ਿੰਦਗੀ 'ਚ ਆਪਣਾ ਇੱਕ ਟਰਨਿੰਗ ਪੁਆਇੰਟ ਹੁੰਦਾ।
ਜੀ।
ਤੁਹਾਡੀ ਲਾਈਫ ਦਾ ਕਿਹੜਾ ਉਹ ਗਾਣਾ ਸੀ ਕਿ ਤੁਹਾਨੂੰ ਲੱਗਿਆ ਹੁਣ ਮੇਰੀ ਜ਼ਿੰਦਗੀ ਬਦਲ ਗਈ ਹੈ, ਹੁਣ ਮਤਲਬ ਮੈਨੂੰ ਆਡੀਅੰਸ ਹੈ ਮੇਰੇ ਤੋਂ ਜ਼ਿਆਦਾ ਐਕਸਪੈਕਟ ਕਰ ਰਹੀ ਹੈ ਤੇ ਮੈਨੂੰ ਉਹਨਾਂ ਦੇ ਐਕਸਪੈਕਟੇਸ਼ਨ ਪੂਰੀਆਂ ਕਰਨੀਆਂ?
ਮੈਂ ਇਹ ਚੀਜ਼ਾਂ ਕਦੇ ਸੋਚੀਆਂ ਹੀ ਨਹੀਂ ਜੀ। ਮੇਰੇ ਪਤਾ ਨਹੀਂ ਅੱਜ ਤੱਕ ਜਿੰਨੇ ਵੀ ਗਾਣੇ ਕੀਤੇ ਆ, ਮੈਂ ਹਰ ਗਾਣੇ ਨੂੰ ਇਕੁਅਲੀ ਟਰੀਟ ਕੀਤਾ, ਚਾਹੇ ਗਾਣਾ ਚੱਲਿਆ ਜਾਂ ਨਹੀਂ ਚੱਲਿਆ, ਮੈਨੂੰ ਕੋਈ ਫਰਕ ਨਹੀਂ। ਮੇਰੇ ਐਫਰਟਸ ਅੱਜ ਤੱਕ ਸੇਮ ਰਹੇ ਨੇ, ਅੱਗੇ ਆਉਣ ਵਾਲੇ ਗਾਣਿਆਂ 'ਚ ਵੀ ਸੇਮ ਰਹਿਣਗੇ। ਨਾ ਮੈਂ ਗੱਲ ਦਿਲ 'ਤੇ ਲਾਉਂਦਾ, ਨਾ ਦਿਮਾਗ 'ਤੇ ਲਾਉਂਦਾ। ਮੈਨੂੰ ਇੰਨਾ ਪਤਾ ਕਿ ਮੈਂ ਸਿਰਫ ਕੰਮ ਕਰਨ ਆਇਆ ਔਰ ਮੈਂ ਆਪਣਾ ਕੰਮ ਕਰਨਾ, that's it.
ਵੈਰੀ ਨਾਈਸ। ਤੇ ਆਪਣਾ ਹੀ ਗਾਇਆ ਹੋਇਆ ਕੋਈ ਫੇਵਰੇਟ ਗਾਣਾ ਸੁਣਾ ਦਿਓ ਜੋ ਤੁਹਾਨੂੰ ਬਹੁਤ ਪਸੰਦ ਹੋਏ।
ਮੈਂ ਫਿਲਹਾਲ ਤਾਂ ਸਿਰਫ ਫਿਲਮ ਦਾ ਗਾਣਾ ਹੈ ਜਿਹੜਾ ਮੇਰਾ ਰਿਲੀਜ਼ ਹੋਣਾ, ਉਹਦੀਆਂ ਕੁਛ ਲਾਈਨ ਸੁਣਾਊਂਗਾ। ਉਹ ਇਹੋ ਜਿਹਾ ਗਾਣਾ ਕਿ ਪਤਾ ਨਹੀਂ ਮੈਂ ਕਿੰਨੀ ਵਾਰੀ ਗੱਡੀ 'ਚ ਇਕੱਲਾ ਸੁਣਦਾ ਹਾਂ।
ਗਾ ਸੁਣਨਾ।
ਆਈ ਲਵ ਦਿਸ ਲਾਈਨ ਕਿ
ਉਹ ਤੈਨੂੰ ਟੁੱਟ ਕੇ ਚਾਹਿਆ, ਤੈਨੂੰ ਚਾਹ ਕੇ ਟੁੱਟ ਗਏ, ਤੂੰ ਸਾਥ ਛੁਡਾਇਆ ਤੇ ਲੱਗਿਆ ਸਾਹ ਹੀ ਰੁਕ ਗਏ। ਬੂਹਾ ਬੰਦ ਕਰ ਦਿੱਤਾ ਅਸਾਂ ਦਿਲ ਦਾ, ਹੁਣ ਕਿਸੇ ਦੇ ਲਈ ਵੀ ਨਹੀਂਓ ਖੋਲਣਾ, ਕਿ ਦਿਲ ਸੀ ਖਿਡੌਣਾ ਨਹੀਂ ਸੀ ਸੱਜਣਾ, ਹਾਏ ਇੰਨਾ ਵੀ ਸਤਾਉਣਾ ਨਹੀਂ ਸੀ ਸੱਜਣਾ। ਜੇ ਜ਼ਿੰਦਗੀ ਚੋਂ ਜਾਣਾ ਸੀ ਤੂੰ ਇੱਕ ਦਿਨ, ਫਿਰ ਜ਼ਿੰਦਗੀ 'ਚ ਆਉਣਾ ਨਹੀਂ ਸੀ ਸੱਜਣਾ।
ਤੋ ਰਾਈਟ now ਇਹ ਗਾਣਾ ਮੇਰੇ ਦਿਲ ਦੇ ਸਭ ਤੋਂ ਕਰੀਬ ਔਰ ਇਹ ਹੁਣ 2-4 ਦਿਨ ਚ ਰਿਲੀਜ਼ ਹੋਏਗਾ ਤੇ ਤੁਸੀਂ ਸਭ ਸੁਣਿਓ।
ਜ਼ਰੂਰ ਸਾਰੇ ਸੁਣਨਗੇ ਤੇ all the very best for your movie and for your debut. Thank you so much.
Thank you so much, thank you.